ਤੇ ਅੱਜ ਦੇ ਜ਼ਮਾਨੇ 'ਚ ਯਾਰੀ ਵੀ ਨਾ ਚੰਗਾ ਚੁੱਲ੍ਹਾ ਚੌਂਕਾ ਵੇਖ ਕੇ ਹੁੰਦੀ ਜੇ। ਅੱਜ ਅਣਖ ਤੇ ਇਮਾਨ ਦੀ ਯਾਰੀ ਵੀ ਨਹੀਂ ਰਹਿ ਗਈ। ਮੈਂ ਕਹਿੰਦਾ ਯਾਰ ਤੇ ਵੀ ਭਰੋਸਾ ਕਰਨਾ ਸਿਆਣਪ ਨਹੀਂ ਅੱਜ ਦੇ ਯੁੱਗ 'ਚ। ਤੇ ਪੱਗ ਵਟਾਈ ਦਾ ਮੁੱਲ ਤੇ ਕਿਹਨੇ ਮੋੜਨਾ? ਉਹ ਇੱਕ ਨੱਥਾ ਹੀ ਸੀ ਜਿਹੜਾ ਮੋੜ ਗਿਆ। ਹੁਣ ਤੇ ਗਾਂਹ ਕੋਈ ਮਰਦ ਕੋਈ ਮਾਂ ਜੰਮੇ ਤੇ ਫੇਰ ਹੀ ਆ ਨਾ, ਨਹੀਂ ਤੇ ਫਿਰ ਇਹ ਗੱਲਾਂ ਤੇ ਹੁਣ ਗੱਲਾਂ ਬਣ ਕੇ ਰਹਿ ਜਾਣੀਆਂ। ਖਾਲਸਾ ਜੀ, ਚੌਧਰੀ ਸਾਹਿਬ ਰਾਏ ਪੱਟੀ ਜਾ ਵੜਿਆ। ਜਦੋਂ ਮਿਰਜ਼ਾ ਜਾਫਰ ਬੇਗ ਦੀ ਕਚਹਿਰੀ 'ਚ ਓਦਾਂ ਹਾਲਤ ਵਿੱਚ ਪੇਸ਼ ਹੋਇਆ, ਚੌਧਰੀ ਨੂੰ ਹਾਲਤ ਵੇਖ ਕੇ ਮਿਰਜ਼ੇ ਨੇ ਆਖਿਆ ਵੀ ਚੰਗਾ ਭਲਾ ਚੌਧਰੀ ਸਾਂ, ਤੈਨੂੰ ਨਿਚੋੜਿਆ ਕਿਹਨੇ ਆ? ਉਹ ਕਹਿਣ ਲੱਗਾ ਜੀ ਵਾਂ ਪਿੰਡ ਵਿੱਚ ਤਾਰਾ ਸਿੰਘ ਨਾਂ ਦਾ ਸਿੰਘ ਰਹਿੰਦਾ। ਇਹ ਨਹੀਂ ਦੱਸਿਆ ਵੀ ਮੈਂ ਘੋੜੀਆਂ ਖੋਲੀਆਂ। ਕਹਿੰਦਾ ਉਹਦੇ ਕੁਝ ਲਟੇਰਿਆਂ ਨੇ ਮੇਰੀਆਂ ਘੋੜੀਆਂ ਵੇਚੀਆਂ, ਜੇ ਪੈਸੇ ਲੈਣ ਗਿਆ ਤੇ ਸਾਰੇ ਹੀ ਮੇਰੇ ਗਲ ਪੈ ਗਏ ਆ। ਤੇਰੇ ਨਾਲ ਪੱਗ ਵਟਾਈ ਦਾ ਮੁੱਲ ਤਾਂ ਮੁੜਦਾ ਈ ਜੇ ਮੇਰੀ ਬੇਇੱਜ਼ਤੀ ਦਾ ਬਦਲਾ ਲਵੇਂ। ਤੇ ਮਿਰਜ਼ਾ ਜਾਫਰ ਬੇਗ ਨੇ ਆਖਿਆ ਕਿੰਨੇ ਕੁ ਸਿੰਘ? ਕਹਿੰਦਾ ਜੀ ਹੋਣਗੇ ਕੋਈ ਪੰਜ ਸੱਤ, ਹੱਦ ਦਸ ਹੋਣਗੇ। ਤੇ ਸਿੰਘਾਂ ਦੀ ਗਿਣਤੀ ਕਦੀ ਵੀ ਨਹੀਂ ਪੱਕੀ ਹੁੰਦੀ, ਇਹ ਆਈ ਚਲਾਈ ਲੱਗੀ ਰਹਿੰਦੀ, ਇਹਨਾਂ ਕਿਹੜਾ ਤਨਖਾਹ ਲੈਣੀ ਵੀ ਮਹੀਨਾ ਉਡੀਕਣਗੇ। ਵੀ ਇਹ ਤੇ ਜਦੋਂ ਜੀ ਕੀਤਾ, ਜਿੱਧਰ ਨੂੰ ਜੀ ਕੀਤਾ ਚਾਲਾ ਮਾਰਤਾ। ਗੱਲ ਤੇ ਇੰਨੀ ਕੁ ਹੁੰਦੀ ਆ। ਸਿੰਘਾਂ ਦੇ ਡੇਰੇ ਵਾਧਾ ਘਾਟਾ ਹੁੰਦਾ ਰਹਿੰਦਾ ਆ। ਉਹਨੇ ਆਖਿਆ ਜੀ ਇੰਨੇ ਕੁ ਬੰਦੇ ਹੋਣਗੇ। ਤੇ ਸੋਚਿਆ ਵੀ ਡੇਰੇ 'ਚ ਕੀ? ਕਹਿੰਦੇ ਜਦੋਂ ਡੇਰੇ ਗਏ ਹਾਂ ਸ਼ਰਦਾਈਆਂ ਲੱਗੀਆਂ ਸੀ। ਉਹਨਾਂ ਸੋਚਿਆ ਵੀ ਕਿਉਂ ਨਾ ਫਿਰ ਡੇਰਾ ਵੀ ਲੁੱਟੀਏ। ਇਸ ਮਾਰ ਧਾੜ ਦੇ ਚੱਕਰ ਵਿੱਚ ਉਹਨੇ ਪੰਜ ਸੌ ਜਵਾਨ ਨੂੰ ਕਾਇਮ ਕਰ ਲਿਆ, ਨਾਲ ਇਹਦੇ ਸਕੇ ਦੋ ਭਤੀਜੇ ਤੇ ਦੋ ਇਹਦੇ ਭਰਾ, ਇਹ ਚਾਰ ਪੰਜ ਜਣੇ ਆਪ ਤੇ ਬਾਕੀ ਇਹਨਾਂ ਦੇ ਪੰਜ ਸੌ ਜਵਾਨ, ਦੋ ਸਕੇ ਭਤੀਜੇ, ਦੋ ਭਰਾ, ਮਿਰਜ਼ਾ ਜਾਫਰ ਬੇਗ ਆਪ, ਨਾਲ ਚੌਧਰੀ ਸਾਹਿਬ ਰਾਏ। ਇਹਨਾਂ ਨੇ ਚੰਗੀ ਲਾਮਡੋਰ ਇਕੱਠੀ ਕੀਤੀ ਤੇ ਸੋਚਿਆ ਵੀ ਤਾਰਾ ਸਿੰਘ ਹੁਣ ਜਾ ਕੇ ਮਰੋੜ ਹੀ ਲੈਣਾ ਵਾ। ਇਹਨਾਂ ਨੇ ਪੱਟੀ ਤੋਂ ਚਾਲਾ ਮਾਰਤਾ। ਇਹ ਸ਼ਾਮਾਂ ਪੈਂਦੀਆਂ ਤੱਕ ਨੂੰ ਮਾੜੀ ਕੰਬੋਕੀ ਆ ਗਏ। ਇੱਥੋਂ ਦੇ ਚੌਧਰੀ ਸਿਆਣੇ ਸੀ, ਉਹਨਾਂ ਨੇ ਸਲਾਹ ਦਿੱਤੀ ਵੀ ਹੁਣ ਨਾ ਜਾਓ, ਹੁਣ ਤੇ ਉਹਨਾਂ ਛਕਿਆ ਛਕਾਇਆ ਹੋਇਆ, ਤਰਾਰਿਆਂ 'ਚ ਹੋਣਗੇ, ਹੁਣ ਗਲ ਪਈ ਨਹੀਂ ਲੈਣਗੇ, ਜਰਾ ਠਹਿਰ ਜੋ। ਜਦੋਂ ਰਾਤ ਤਿੰਨ ਪਹਿਰ ਲੰਘ ਜਾਵੇ, ਅੱਧੀ ਕੁ ਰਾਤ ਲੰਘ ਗਈ ਹੋਊ, ਪਹਿਰ ਕੁ ਰਾਤ ਰਹਿੰਦੀ ਹੋਊ, ਉਦੋਂ ਹਥਿਆਰ ਇਹਨਾਂ ਦੇ ਕਿਤੇ ਹੋਣਗੇ, ਆਪ ਇਹ ਕਿਤੇ ਹੋਣਗੇ, ਏਦਾਂ ਹੀ ਜਾ ਕੇ ਨੱਪ ਲੈਣੇ ਆਪਾਂ, ਹੁਣ ਨਾ ਹੱਲਾ ਕਰੋ, ਰਾਤ ਨੂੰ ਕਰਾਂਗੇ। ਮਿਰਜ਼ਾ ਜਾਫਰ ਬੇਗ ਨੂੰ ਇਹ ਗੱਲ ਲੱਗ ਗਈ ਚੰਗੀ। ਰਾਤ ਤੇ ਰਹੀ ਉਹ ਮਾੜੀ ਕੰਬੋਕੀ। ਜਦੋਂ ਰਾਤ ਦੋ ਪਹਿਰ ਲੰਘ ਗਈ ਤੇ ਤੀਜਾ ਪਹਿਰ ਚੱਲ ਰਹੀ ਸੀ, ਇਹਨਾਂ ਨੇ ਹੌਲੀ ਜਿਹੀ ਚਾਲਾ ਮਾਰਤਾ। ਇਹ ਤੁਰੇ ਆਉਂਦੇ ਨੇ ਬਾਬੇ ਤਾਰਾ ਸਿੰਘ ਦੇ ਡੇਰੇ ਵੱਲ। ਇਧਰੋਂ ਸਿੰਘਾਂ ਨੂੰ ਕੋਈ ਪਤਾ ਨਹੀਂ ਵੀ ਫੌਜ ਆ ਗਈ ਆ। ਸਿੰਘ ਤੇ ਆਪਣੇ ਆਨੰਦ 'ਚ। ਇਤਿਹਾਸ ਵਿੱਚ ਲਿਖਿਆ ਵੀ ਸਿੰਘ ਬਾਰਾਂ ਸਾਢੇ ਬਾਰਾਂ ਵਜੇ ਉੱਠ ਖੜਦੇ ਸੀ। ਅੱਜ ਵੀ ਦਲ ਪੰਥ ਦਾ ਨਗਾਰਾ ਜਾ ਕੇ ਵੇਖੋ, ਇੱਕ ਵਜੇ ਖੜਕ ਹੀ ਜਾਂਦਾ ਵਾ। ਕੋਈ ਆਵੇ ਕੋਈ ਜਾਵੇ, ਕੋਈ ਲੈਣਾ ਦੇਣਾ ਨਹੀਂ, ਆਪਣੀ ਮਰਿਆਦਾ ਸਿੰਘ ਨਹੀਂ ਭੁਲਾਉਂਦੇ। ਉਦੋਂ ਵੀ ਐਵੇਂ ਹੀ ਸੀ, ਸਿੰਘ ਅੰਮ੍ਰਿਤ ਵੇਲੇ ਉੱਠ ਖੜੇ, ਕੋਈ ਮੁੱਖ ਮਾਂਜਣਾ ਕਰਨ ਲੱਗ ਪਿਆ, ਕੋਈ ਮੈਦਾਨ ਖੇਡਣ ਚਲਿਆ ਗਿਆ, ਕੋਈ ਇਸ਼ਨਾਨ ਕਰਨ ਡਿਆ ਸੀ।
ਬਾਬਾ ਬਘੇਲ ਸਿੰਘ ਭੁੱਸਿਆਂ ਵਾਲਾ ਉੱਠੇ ਆ, ਇਹ ਮੈਦਾਨ ਖੇਡਣ ਆਏ ਆ ਡੇਰਿਓਂ ਬਾਹਰ। ਜਦੋਂ ਕਿੰਨੇ ਗਾਂਹ ਆ ਗਏ, ਕੋਈ ਡੇਢ ਦੋ ਮੀਲ ਦਾ ਵਕਬਾ ਹੈ। ਜਦੋਂ ਬਾਬਾ ਜੀ ਆਪਣੇ ਡੇਰੇ ਤੋਂ ਬਾਹਰ ਆਏ, ਬਾਬਾ ਜੀ ਦੇ ਹੱਥ ਵਿੱਚ ਗੜਵਾ ਸੀ। ਬਾਪੂ ਸੋਹਣ ਸਿੰਘ ਸੀਤਲ ਨੇ ਵਾਰ ਲਿਖੀ ਆ, ਉਹ ਕਹਿੰਦੇ ਉੱਠਿਆ ਤੜਕੇ ਪਹਿਰ ਦੇ ਉਹ ਜੋਧਾ ਬਲੀ ਜਵਾਨ, ਉਹਨੇ ਜਲ ਦਾ ਗੜਵਾ ਭਰ ਲਿਆ, ਉਹ ਚੱਲਿਆ ਬਾਹਰ ਮੈਦਾਨ। ਸੱਤ ਫੁੱਟ ਨੇਜਾ ਸ਼ੇਰ ਦਾ, ਤੱਕੇ ਵੱਲ ਅਸਮਾਨ, ਮਾਤ ਪਾਈ ਲੋ ਤਾਰਿਆਂ ਤੱਕ ਤੱਕ ਕੇ ਸ਼ਰਮਾਨ, ਮੋਢੇ ਲੱਗੀ ਜਤੀ ਦੇ ਤੀਰਾਂ ਸਣੇ ਕਮਾਨ, ਲਿਪਟੇ ਜਿਵੇਂ ਸਪੋਲੀਏ ਕੋਈ ਚੰਦਨ ਦੇ ਸੰਗ ਆਣ, ਧਾਕ ਚੜੀ ਸਰਦਾਰ ਦੇ ਝੂਟੇ ਲਏ ਕਿਰਪਾਨ, ਇਉਂ ਨੀਲੀ ਦਸਤਾਰ ਤੇ ਚੱਕਰ ਸੋਭਾ ਪਾਣ, ਉਪਮਾ ਸੁਝੀ ਕਵੀ ਨੂੰ ਪੀਂਘ ਪਈ ਅਸਮਾਨ। ਕਹਿੰਦੇ ਦੂਰ ਹੋਇਆ ਜਦ ਡੇਰਿਓਂ ਦੁਸ਼ਮਣ ਪਹੁੰਚਿਆ ਆਣ, ਘੋੜਿਆਂ ਦੇ ਸੁੰਭ ਖੜਕਦੇ, ਧਰਤੀ ਨੂੰ ਕੰਬਵਾਨ, ਵੈਰੀ ਚੜ ਕੇ ਆ ਗਿਆ ਚੜਦੇ ਜਿਵੇਂ ਤੂਫਾਨ, ਉਹ ਡੱਕ ਖਲੋਤਾ ਦਲਾਂ ਨੂੰ ਕੱਲਾ ਮਰਦ ਜਵਾਨ, ਜੂਝੇਗਾ ਸਿੰਘ ਸੀਤਲਾ ਗੱਲਾਂ ਕਰੂ ਜਹਾਨ। ਬਾਬਾ ਜੀ ਨੇ ਇਹ ਉਹਦੀ ਰੂਪ ਰੇਖ ਘੜੀ ਆ। ਬਾਬੇ ਬਘੇਲ ਸਿੰਘ ਦੇ ਹੱਥ ਵਿੱਚ ਬਰਛਾ, ਦੂਜੇ ਹੱਥ ਵਿੱਚ ਜਲ ਦਾ ਗੜਵਾ, ਆਪਣੇ ਸ਼ਸਤਰ ਬਸਤਰ ਉਹਨੇ ਸਜਾਏ ਹੋਏ ਸੀ। ਜਦੋਂ ਘੋੜੇ ਦੇ ਟਾਪ ਖੜਕਣ ਦੀ ਆਵਾਜ਼ ਕੰਨੀ ਪਈ, ਬਾਬਾ ਬਘੇਲ ਸਿੰਘ ਸਮਝ ਗਿਆ ਵੀ ਵੈਰੀ ਆ ਗਿਆ। ਤੇ ਬਾਬਾ ਜੀ ਕਹਿੰਦੇ ਵੀ ਜੇ ਮੈਂ ਭੱਜ ਕੇ ਵਾਪਸ ਗਿਆ ਤੇ ਮੈਂ ਓਡੀ ਛੇਤੀ ਡੇਰੇ ਨਹੀਂ ਪਹੁੰਚਣਾ, ਘੋੜਿਆਂ ਨੇ ਪਹਿਲਾਂ ਹੀ ਘੇਰ ਲੈਣਾ। ਇਹਦੋਂ ਚੰਗਾ ਇਹ ਆ ਵੀ ਮਰਾਂ ਭਾਵੇਂ ਜੀਵਾਂ, ਰਹਿਣਾ ਇੱਥੇ ਹੀ ਆ, ਜੋ ਹੋਊਗਾ ਵੇਖੀ ਜਾਏਗੀ। ਬਾਬਾ ਜੀ ਨੇ ਮੋਢਿਓਂ ਲਾਈ ਬੰਦੂਕ, ਉਧਰ ਨੂੰ ਫੈਰ ਛੱਡਿਆ ਜਿੱਧਰ ਨੂੰ ਘੋੜਿਆਂ ਦੇ ਪੈਰਾਂ ਦੀ ਆਵਾਜ਼ ਸੀ, ਤੇ ਬੜੇ ਜੋਸ਼ ਵਿੱਚ ਜੈਕਾਰਾ ਗਜਾਇਆ। ਰਾਤ ਐਂ ਟਿਕੀ ਪਈ ਸੀ, ਗੋਲੀ ਦਾ ਆਵਾਜ਼ ਸਿੰਘਾਂ ਦੇ ਡੇਰੇ ਤੱਕ ਆਇਆ। ਤੇ ਜਦੋਂ ਜੈਕਾਰਾ ਸੁਣਿਆ ਗਿਆ, ਸਿੰਘ ਸਮਝ ਕੇ ਵੈਰੀ ਆ ਗਿਆ। ਇਧਰੋਂ ਸਿੰਘਾਂ ਵੀ ਜੈਕਾਰਾ ਗਜਾਤਾ, ਬਘੇਲ ਸਿੰਘ ਕਾਇਮ ਹੋ ਜਾ, ਅਸੀਂ ਆਏ ਖੜੇ ਆ। ਇੰਨੇ ਚਿਰ ਨੂੰ ਵੈਰੀ ਸਿਰ ਆਣ ਪਿਆ। ਇੱਕ ਘੋੜਾ ਬਾਬਾ ਜੀ ਦੇ ਲਾਗੇ ਆਇਆ, ਬਾਬਾ ਜੀ ਨੇ ਗੜਵਾ ਘੋੜੇ ਦੇ ਮੱਥੇ 'ਚ ਮਾਰਿਆ, ਨਾਲ ਹੀ ਘੋੜਾ ਥੱਲੇ ਪਾਤਾ। ਬਾਬਾ ਜੀ ਦਾ ਗੜਵਾ ਵੀ ਸ਼ਸਤਰ ਬਣ ਗਿਆ। ਸੁਣੀਏ ਆਉਂਦੇ ਵੈਰੀ ਦੇ ਨਾਲ ਕੱਲਾ ਬਾਬਾ ਬਘੇਲ ਸਿੰਘ ਭੁੱਸਿਆਂ ਵਾਲਾ ਤੀਜੇ ਪਹਿਰ ਰਾਤ ਵਿੱਚ ਕਿਵੇਂ ਜੰਗ ਲੜ ਕੇ ਸ਼ਹੀਦੀ ਪਾਉਂਦਾ ਆ। ਫੌਜਾਂ ਦਾ kavishri Jatha ਇਉਂ ਬੇਨਤੀ ਕਰਦਾ।
ਚੱਲਿਆ ਮੈਦਾਨ ਸੂਰਮਾ ਪਹਿਰ ਦੇ ਤੜਕੇ ਜੀ, ਆਉਂਦੇ ਜਦ ਵੇਖੇ ਵੈਰੀ ਅਗਲੇ ਤੋਂ ਚੜ ਕੇ ਜੀ, ਆਉਂਦੇ ਜਦ ਵੇਖੇ ਵੈਰੀ।
ਉਹ ਕਰਕੇ ਬੰਦੂਕ ਸਿੱਧੀ ਦਾਗਦਾ ਗੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਚੱਲਿਆ ਜਾ ਮੈਦਾਨ ਸੂਰਮਾ ਪਹਿਰ ਦੇ ਤੜਕੇ ਜੀ, ਆਉਂਦੇ ਜਦ ਵੇਖੇ ਵੈਰੀ ਅਗਲੇ ਤੋਂ ਚੜ ਕੇ ਜੀ, ਆਉਂਦੇ ਜਦ ਵੇਖੇ ਵੈਰੀ।
ਉਹ ਕਰਕੇ ਬੰਦੂਕ ਸਿੱਧੀ ਦਾਗਦਾ ਗੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਡੇਰੇ ਨੂੰ ਘੇਰਾ ਪਾਉਣ ਲਈ ਕਿਉਂ ਚੜ ਰਾਤ ਜੇ, ਹੁਣ ਤਾਂ ਏ ਮਾੜੀ ਤੇਰੀ ਖਾਨਾ ਬਰਾਤ ਓਏ, ਹੁਣ ਤਾਂ ਏ ਮਾੜੀ ਤੇਰੀ।
ਉਹ ਪੈ ਗਿਆ ਫਿਕਰ ਖਾਨ ਨੂੰ ਸਿੰਘ ਦੀ ਸੁਣ ਬੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਛੱਡੀਆਂ ਜਾਂ ਸਿੰਘ ਨੇ ਗੋਲੀਆਂ ਜੋਸ਼ ਵਿੱਚ ਆ ਕੇ ਜੀ, ਭਤੀਜੇ ਦੋ ਜਫਰ ਬੇਗ ਦੇ ਬਈ ਸੁੱਟ ਤੇ ਪਟਕਾ ਕੇ ਜੀ। ਛੱਡੀਆਂ ਜਾਂ ਸਿੰਘ ਨੇ ਗੋਲੀਆਂ ਜੋਸ਼ ਵਿੱਚ ਆ ਕੇ ਜੀ, ਭਤੀਜੇ ਦੋ ਜਫਰ ਬੇਗ ਦੇ ਸੁੱਟ ਤੇ ਪਟਕਾ ਕੇ ਜੀ, ਭਤੀਜੇ ਦੋ ਜਫਰ ਬੇਗ ਦੇ।
ਉਹ ਭੱਜੇ ਕਈ ਜਾਨ ਬਚਾ ਕੇ ਛੱਡ ਕੇ ਹਮ ਜੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਓਏ ਪੈ ਗਿਆ ਸਿੰਘ ਮੁਗਲਾਂ ਦੇ ਉੱਤੇ ਤੂੰ ਕੇ ਤਲਵਾਰ ਜੀ, ਪਾ ਗਿਆ ਅੰਤ ਸ਼ਹੀਦੀ ਕਈਆਂ ਨੂੰ ਮਾਰ ਜੀ, ਪਾ ਗਿਆ ਅੰਤ ਸ਼ਹੀਦੀ।
ਉਹ ਵਰ ਗਿਆ ਸ਼ੇਰ ਸੂਰਮਾ ਮੌਤ ਦੀ ਢੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਉਧਰ ਸਿੰਘ ਡੇਰੇ ਵਾਲੇ ਖਬਰਾਂ ਓ ਪਾ ਕੇ ਤੇ, ਕੜਕੇ ਚੜ ਬਿਜਲੀ ਵਾਂਗਰ ਵੈਰੀ ਸਿਰ ਆ ਕੇ ਤੇ, ਕੜਕੇ ਚੜ ਬਿਜਲੀ ਵਾਂਗਰ।
ਉਹ ਲੱਗ ਪਏ ਸਿੰਘ ਪਲ ਵਿੱਚ ਖੇਡਣ ਖੂਨ ਦੀ ਹੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਸਿੰਘ ਦੇ ਅੱਗੇ ਗਈ ਨਾ ਬਈ ਪੇਸ਼ ਜਵਾਨਾਂ ਦੀ, ਦਿਆਂ ਜੇ ਖਾਨਾ ਤਾਈ ਉਹ ਪੈ ਗਈ ਅੱਜ ਜਾਨਾਂ ਦੀ। ਸਿੰਘ ਦੇ ਅੱਗੇ ਗਈ ਨਾ ਪੇਸ਼ ਜਵਾਨਾਂ ਦੀ, ਦਿਆਂ ਜੇ ਖਾਨਾ ਤਾਈ ਪੈ ਗਈ ਅੱਜ ਜਾਨਾਂ ਦੀ, ਦਿਆਂ ਜੇ ਖਾਨਾ ਤਾਈ।
ਉਹ ਲੱਗ ਪਏ ਸਿੰਘ ਪਲ ਵਿੱਚ ਖੇਡਣ ਖੂਨ ਦੀ ਹੋਲੀ ਨੂੰ, ਮਾਰਿਆ ਲਲਕਾਰਾ ਸਿੰਘ ਨੇ ਮੁਗਲਾਂ ਦੀ ਟੋਲੀ ਨੂੰ, ਮਾਰਿਆ ਲਲਕਾਰਾ ਸ਼ੇਰ ਨੇ।
ਜਦੋਂ ਬਾਬਾ ਜੀ ਨੇ ਜੈਕਾਰਾ ਗਜਾਇਆ ਤੇ ਚੌਧਰੀ ਸਾਹਿਬ ਰਾਏ ਨੇ ਆਵਾਜ਼ ਪਛਾਣ ਲਈ। ਜਦੋਂ ਆਵਾਜ਼ ਪਛਾਣੀ, ਉਹ ਮਿਰਜ਼ਾ ਜਾਫਰ ਬੇਗ ਨੂੰ ਕਹਿੰਦਾ ਵੀ ਸਾਰੀ ਪਵਾੜੇ ਦੀ ਜੜ ਇਹੋ ਹੀ ਆ ਜਿਹੜਾ ਅੱਗੇ ਲਲਕਾਰੇ ਮਾਰਦਾ, ਜੇ ਇਹਨੂੰ ਮਾਰਤਾ ਸਮਝ ਲਾ ਅੱਧਾ ਕੰਮ ਨਿਬੜ ਗਿਆ, ਤੇ ਬਾਬਾ ਤਾਰਾ ਸਿੰਘ ਮਾਰ ਕੇ ਕੰਮ ਨਿਬੜ ਜਾਵੇਗਾ।
ਜੀ।
ਮਿਰਜ਼ਾ ਜਾਫਰ ਬੇਗ ਨੇ ਫਿਰ ਆਪਣੇ ਬੰਦੇ ਆਖਿਆ ਵੀ ਘੇਰੋ, ਤੇ ਉਹ ਕਿਤੇ ਕੱਚਾ ਕੋਲਾ ਸੀ ਜਿਹੜਾ ਉਹਨਾਂ ਦੇ ਉਹਨਾਂ ਦੇ ਕਾਬੂ ਆਣ ਕੇ ਐਵੇਂ ਭੰਗ ਦੇ ਭਾ ਜਾਂਦਾ, ਉਹ ਸੂਰਮਾ ਸੀ, ਉਹਨੇ ਆਪਣੀ ਵਿਰਾਸਤ ਨਹੀਂ ਛੱਡੀ।
ਬਈ ਵਾਹ
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਵਿਰਾਸਤ ਆ, ਅਸੀਂ ਸ਼ਸਤਰਧਾਰੀ ਹਾਂ, ਅਸੀਂ ਕਸ਼ੱਤਰੀ ਹਾਂ।
ਵਾਹ ਜੀਓ।
ਮਹਾਰਾਜ ਕਹਿੰਦੇ ਨੇ ਛਤਰੀ ਕੇ ਪੂਤ ਹੋ ਬਾਹਮਣ ਕੋ ਨਹਿ।
ਬਾਹਮਣ ਕੋ ਮੈਂ
ਅਸੀਂ ਕਸ਼ੱਤਰੀਆਂ ਦੇ ਪੁੱਤ ਹਾਂ, ਬਾਹਮਣਾਂ ਵਰਗੇ ਕੰਮ ਸਾਡੇ ਨਹੀਂ ਆ। ਅਸੀਂ ਆਪਣਾ ਵਿਰਸਾ ਗਵਾ ਬੈਠੇ ਹਾਂ। ਕਿਸੇ ਦੇ ਸਵਾਦ ਦੀ ਗਾਤਰੇ ਤੇਗ ਨਹੀਂ ਹੁੰਦੀ। ਜਿੱਦਾਂ ਫੌਜਾਂ ਤਿਆਰ ਬਰ ਤਿਆਰ, ਅਸੀਂ ਕਿਸੇ ਦੇ ਘਰ ਚਲੇ ਗਏ, ਆਂਦੇ ਬਾਬਾ ਜੀ ਅਸੀਂ ਵੀ ਕਿਰਪਾਨ ਰੱਖੀ ਆ। ਮੈਂ ਕਿਹਾ ਲਿਆਓ ਫਿਰ ਵਿਖਾਓ ਕੀ ਰੱਖਿਆ।
ਕਿਰਪਾਨ ਉਹਨਾਂ ਲਿਆਂਦੀ, ਇਹਨਾਂ ਦੋ ਜਾਣਿਆਂ ਬੜਾ ਔਖਾ ਹੋ ਕੇ ਧੂ ਕੇ ਕੱਢੀ ਤੇ ਜੰਗਾਲ ਦੀ ਮਾਰੀ।
ਵਾਹ ਵਾਹ।
ਤੇ ਮੈਂ ਕਿਹਾ ਵੀ ਜਦੋਂ ਕੋਈ ਚੜ੍ਹ ਕੇ ਆ ਗਿਆ ਤੇ ਪਹਿਲਾਂ ਕਿਰਪਾਨ ਕੱਢੋਗੇ ਕਿ ਅੱਗੇ ਬਾਹਾਂ ਡਾਉਣੀਆਂ ਕਿ ਕੀ ਕਰਨਾ ਤੁਸੀਂ? ਜਿਹੜੀ ਸੂਰਮੇ ਦੀ ਤਲਵਾਰ ਆ, ਉਹ ਤੇ ਅੱਖ ਫਰਕਣ ਤੋਂ ਪਹਿਲਾਂ ਮਿਆਨੋਂ ਬਾਹਰ ਹੁੰਦੀ ਆ, ਜਿਹਨੇ ਕੁਝ ਕਰਨਾ ਹੁੰਦਾ। ਤੇ ਅੱਜ ਕੱਲ੍ਹ ਦੇ ਲੋਕਾਂ ਨੂੰ ਮਤਲਬ ਇੰਨੇ ਕੱਚ ਦੇ ਵਪਾਰੀ ਬਣ ਗਏ ਆ ਵੀ ਹੀਰੇ ਦੇ ਤੇ ਕੱਚ 'ਚ ਫਰਕ ਹੀ ਨਹੀਂ ਸਮਝ ਆਉਣ ਡਿਆ। ਪੰਜ ਸੌ ਤੇ ਪੰਦਰਾਂ ਸੌ ਦੀ ਕਿਰਪਾਨ ਲੈ ਕੇ ਕਹਿੰਦੇ ਹਾਂ ਇੰਨੀ ਮਹਿੰਗੀ, ਉਹ ਸਵਾਦ ਨਾਲ ਨਾਰੀਅਲ ਵੀ ਨਹੀਂ ਵੱਢਦੀ ਤੇ ਕਹਿੰਦੇ ਇੰਨੀ ਮਹਿੰਗੀ ਆ। ਤੇ ਸਿੰਘਾਂ ਦੇ ਗਾਤਰੇ ਜਿਹੜੇ ਸ਼ਸਤਰ ਨੇ ਲੱਖਾਂ ਲੱਖਾਂ ਰੁਪਈਆਂ ਦੇ ਹੁੰਦੇ ਆ। ਇਤਿਹਾਸ 'ਚ ਸੁਣਦੇ ਹੋ ਨਾ ਭਈ ਫਲਾਦ ਦੀ ਕੋਟ ਸਮੇਤ ਬੰਦਾ ਵੱਢਤਾ, ਉਹ ਕਿਰਪਾਨ ਦੇ ਪੱਲੇ ਕੁਝ ਸੀ ਤੇ ਉਹਨੇ ਵੱਢਿਆ। ਉਹ ਬਾਣੀ ਸੁਣਦੇ ਸੀ, ਬਾਣੀ ਪੜ੍ਹਦੇ ਸੀ ਸਿੰਘ, ਸ਼ਸਤਰਾਂ ਨੂੰ ਪੀਰ ਜਾਣ ਕੇ ਬਾਣੀ ਸੁਣਾਉਂਦੇ ਸੀ, ਤਾਂ ਸ਼ਸਤਰ ਆਪ ਚੱਲਦੇ ਸੀ। ਹੁਣ ਭੜੋਲੇ ਮਗਰ ਪਈ ਕਿਰਪਾਨ ਨੇ ਤੇ ਨਹੀਂ ਸੰਜੋਆਂ ਵੱਢਣੀਆਂ, ਵੱਢਣੀ ਤੇ ਉਹਨੇ ਹੀ ਆ ਨਾ ਜਿਹੜੀ ਏਦਾਂ ਤਖਤ ਤੇ ਸਜੀ ਹੋਏਗੀ, ਜਿਹਨੂੰ ਤੁਸੀਂ ਪੀਰ ਸਮਝਦੇ ਹੋਗੇ, ਚੱਲੂਗੀ ਤੇ ਉਹੋ ਹੀ। ਤੇ ਖਾਲਸਾ ਜੀ ਇਹੋ ਜਿਹੀਆਂ ਤੇ ਗੱਲਾਂ, ਉਹ ਸੂਰਮੇ ਸ਼ਸਤਰਧਾਰੀ ਸਨ। ਅੱਜ ਅਸੀਂ ਆਪਣੇ ਇਹ ਵਿਰਸੇ ਗਵਾਲੇ ਆ। ਜਦੋਂ ਚੈਨੀਆਂ ਦੀ ਗੱਲ ਕਰੀਏ ਤੇ ਕਹਿੰਦੇ ਆ ਵੀ ਕਰਾਂਟਿਆਂ ਚੋਂ ਮਾਹਰ, ਤੇ ਜਦੋਂ ਸਿੰਘਾਂ ਦੀ ਗੱਲ ਆਉਂਦੀ ਆ, ਪੰਜਾਬੀਆਂ ਦੀ ਗੱਲ ਆਉਂਦੀ ਤੇ ਪੰਜਾਬੀਆਂ ਨੂੰ ਕਹਿੰਦੇ ਭੰਗੜੇ ਵਾਲੇ, ਜਦ ਕਿ ਅਸੀਂ ਸੂਰਮੇ ਆ। ਸਾਡੇ ਸਾਹਮਣੇ ਉਹ ਝੁਕੇ ਨੇ ਜਿਨ੍ਹਾਂ ਨੂੰ ਦਿੱਲੀ ਵੀ ਨਹੀਂ ਝੁਕਾ ਸਕੀ। ਈਰਾਨੀ, ਮੁਲਤਾਨੀ, ਲਿਵਰਾਨੀ, ਫਿਰ ਇੱਧਰ ਜਿੰਨੇ ਹਮਲਾਵਰ ਆਏ ਸਾਰੇ ਖਾਲਸੇ ਨੇ ਰੋਕੇ ਆ। ਇਹ ਸਾਡੇ ਵੱਡਿਆਂ ਦਾ ਇਤਿਹਾਸ ਹੈ ਜਿਨ੍ਹਾਂ ਦੇ ਅਸੀਂ ਵਾਰਸ ਆ। ਪਰ ਕਦੀ ਸ਼ਕਲ ਵੇਖੀਏ ਚਿਹਰੇ ਆਪਣੀ ਸ਼ੀਸ਼ੇ 'ਚ ਵੀ ਮਿਲਦਾ ਕੁਝ ਕਿ ਨਹੀਂ ਮਿਲਦਾ? ਬਾਬਾ ਬਘੇਲ ਸਿੰਘ ਭੁੱਸਿਆਂ ਵਾਲਾ ਸੂਰਮਾ ਸੀ, ਜੁਝਾਰੂ ਸੀ, ਕਿਸੇ 'ਚ ਜੁਰਤ ਹੀ ਨਹੀਂ ਪਈ ਵੀ ਉਹਦੇ ਲਾਗੇ ਹੋ ਕੇ ਕੋਈ ਉਹਨੂੰ ਵਾਰ ਲਾ ਜੇ। ਉਹਨੇ ਕਿਰਪਾਨ ਇੰਨੀ ਜੁਰਤ ਨਾਲ ਫੇਰੀ, ਉਹਦੇ ਦੋਵਾਂ ਹੱਥਾਂ ਵਿੱਚ ਸ਼ਸਤਰ ਸੀ। ਜਿੰਨਾ ਚਿਰ ਬਾਬਾ ਜੀ ਕੋਲੇ ਸ਼ਸਤਰ ਰਹੇ ਆ, ਉਹ ਲੋਥਾਂ ਹੀ ਵਿਛਾਉਂਦਾ ਗਿਆ, ਕੋਈ ਲਾਗੇ ਆ ਹੀ ਨਹੀਂ ਸਕਿਆ। ਇੱਕ ਆਇਆ ਘੋੜੇ ਵਾਲਾ, ਬਾਬਾ ਜੀ ਨੇ ਇੱਕ ਡੰਗ ਮਾਰੀ ਘੋੜੇ ਦੀ ਅਗਲੀ ਲੱਤ 'ਚ, ਉਹ ਘੋੜਾ ਥੱਲੇ ਦੂਜੀ ਬੰਦੇ ਦੀਆਂ ਮੋਹਰਾਂ 'ਚ, ਦੋਵੇਂ ਬੰਨੇ ਲਾ ਤੇ। ਮਿਰਜ਼ਾ ਜਾਫਰ ਬੇਗ ਸਮਝ ਗਿਆ ਐਵੇਂ ਨਹੀਂ ਇਹ ਕਾਬੂ ਆਉਂਦਾ। ਉਹਨੇ ਆਖਿਆ ਦੂਰੋਂ ਗੋਲੀਆਂ ਮਾਰੋ। ਜਦੋਂ ਫਿਰ ਗੋਲੀਆਂ ਤੀਰ ਬਾਬਾ ਜੀ ਦੇ ਵੱਜੇ, ਬਾਬਾ ਬਘੇਲ ਸਿੰਘ ਸ਼ਹੀਦ ਹੋ ਗਏ।